ਸਾਡੀ ਮੰਗ ਹੈ ਕਿ 500 ਰੁਪਇਆ ਪ੍ਰਤੀ ਕੁਇੰਟਲ ਗੰਨੇ ਦਾ ਰੇਟ ਦਿੱਤਾ ਜਾਵੇ।
ਵੈਸੇ ਰੇਟ ਕੀ ਹੈਗਾ ਜੇ ਤੁਸੀਂ 500 ਦੀ ਡਿਮਾਂਡ ਕਰ ਰਹੇ ਹੋ? ਪਹਿਲਾਂ ਰੇਟ ਕੀ ਚੱਲ ਰਿਹਾ ਜੀ?
ਪਹਿਲਾਂ 401 ਰੁਪਇਆ ਪਿਛਲੇ ਸੀਜ਼ਨ ਦਾ। ਸੋ ਸਾਡਾ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਆ ਅਸੀਂ ਉਹ 500 ਰੁਪਇਆ ਹੈ। ਇਸ ਕਰਕੇ ਅਸੀਂ ਮੰਗਦੇ ਹਾਂ ਵੀ ਸਾਡੀ ਲਾਗਤ ਮੁੱਲ ਸਾਨੂੰ ਮਿਲਣਾ ਚਾਹੀਦਾ। ਪਰ ਇਹ ਸਰਕਾਰ ਜਿਹੜੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਸੋ ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਇਹ ਗੁੰਮਰਾਹ ਕਰ ਰਹੀ, ਝੂਠ ਬੋਲ ਰਹੀ ਹੈ ਵੀ ਅਸੀਂ ਕਿਸਾਨ ਹਿਤੈਸ਼ੀ ਹਾਂ, ਜਦ ਕਿ 200 ਕਰੋੜ ਦੇ ਕਰੀਬ ਜਿਹੜਾ ਗੰਨਾ ਕਿਸਾਨਾਂ ਦਾ ਬਕਾਇਆ ਪਿਛਲੇ ਸੀਜ਼ਨ ਦਾ ਉਹ ਦੇਣੇ ਵਾਲਾ ਖੜਾ। ਇਹ ਸਰਕਾਰ ਇੱਕ ਪਾਸੇ ਕਹਿੰਦੀ ਖਜ਼ਾਨਾ ਭਰਿਆ ਪਿਆ, ਪਰ ਨਾ ਤੇ ਜਿਹੜਾ ਹੜ੍ਹ ਪੀੜਤ ਏਰੀਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ, ਨਾ ਹੀ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਗੰਨੇ ਦਾ ਸਾਲ-ਸਾਲ ਹੋ ਗਿਆ ਫਸਲ ਵੇਚੀ ਨੂੰ, ਉਹ ਨਹੀਂ ਪੈਸੇ ਦਿੱਤੇ ਜਾ ਰਹੇ। ਸੋ ਇਸ ਕਰਕੇ ਇਹ ਬੜੀ ਤਰਾਸਦੀ ਹੈ ਬਈ ਜਿਹੜੇ ਪੈਸੇ ਆ ਉਹ ਕਿਸਾਨਾਂ ਦੇ ਆਪਣੀ ਫਸਲ ਵੇਚੀ ਹੋਈ ਦੇ ਸਮੇਂ ਸਿਰ ਨਹੀਂ ਮਿਲ ਰਹੇ। ਇੱਥੇ ਸਾਡੇ ਜਲੰਧਰ ਦਾ ਏਰੀਆ, ਜਿਹੜੀ ਬੇਈ ਦਾ ਏਰੀਆ, ਉਹਦੇ ਨਾਲ ਜਿੰਨੀ ਮਾਰ ਪਈ ਹੈ ਉਹ ਸਾਰੀ ਮਾਰ ਦਾ ਜਿਹੜਾ ਸਰਵੇ ਵੀ ਕਰ ਲਿਆ, ਪਰ ਪੈਸਾ ਕੋਈ ਨਹੀਂ ਦਿੱਤਾ।
ਹੁਣ ਤੁਹਾਡਾ ਐਕਸ਼ਨ ਕੀ ਹੈਗਾ? ਹੁਣ ਤੁਹਾਡੀਆਂ ਕੀ ਲੱਗਦਾ ਤੁਹਾਡੀਆਂ ਮੰਗਾਂ ਐ ਧਰਨਾ ਲਾ ਕੇ ਮੰਨੀਆਂ ਜਾਣਗੀਆਂ ਜੀ?
ਨਹੀਂ, ਅਸੀਂ ਹਾਈਵੇ ਤੇ ਚੜਾਂਗੇ ਹੁਣ।
ਕਦੋਂ?
ਹੁਣ ਟ੍ਰੇਨਾਂ ਵੀ ਰੋਕਾਂਗੇ ਫਿਰ। 21 ਤਰੀਕ ਨੂੰ ਨੈਸ਼ਨਲ ਹਾਈਵੇ ਬੰਦ ਹੋਏਗਾ ਜਲੰਧਰ।
ਤੇ ਦਿੱਲੀ ਵਾਲਾ ਰੂਟ ਬੰਦ ਹੋਊਗਾ ਜੀ? ਨੈਸ਼ਨਲ ਹਾਈਵੇ 44 ਦੀ ਗੱਲ ਕਰ ਰਹੇ ਹੋ ਜੀ?
ਬਿਲਕੁਲ, ਜਿਹੜਾ ਹੁਣ ਕਿ ਪਹਿਲਾਂ NH 1 ਹੁੰਦਾ ਸੀ, ਹੁਣ 44 ਹੈ। ਇਹ ਨੈਸ਼ਨਲ ਹਾਈਵੇ ਬੰਦ ਹੋਏਗਾ।
ਨੈਸ਼ਨਲ ਹਾਈਵੇ ਜਾਮ ਕਰਕੇ ਸਰਕਾਰ ਨੀਂਦ 'ਚ ਜਿਹੜੀ ਹੈਗੀ, ਤੁਸੀਂ ਕੁੰਭਕਰਨ ਦੀ ਨੀਂਦ ਦੀ ਗੱਲ ਕਰ ਰਹੇ ਹੋ, ਉੱਠ ਜੂਗੀ ਸਰਕਾਰ ਜੀ?
ਫਿਰ ਹੋਰ ਰਸਤਾ ਕੀ ਹੈ?
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਖੜੇ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਕਿਸਾਨ ਪਹੁੰਚੇ ਨੇ। ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਮਨਜੀਤ ਸਿੰਘ ਰਾਏ ਪਹੁੰਚੇ ਨੇ। ਰਾਏ ਸਾਹਿਬ, ਅੱਜ ਕਿਉਂ ਇੱਥੇ ਇਕੱਤਰਤਾ ਕਰਨੀ ਪੈ ਗਈ? ਕਿਉਂ ਨਾਅਰੇਬਾਜ਼ੀ ਕਰ ਰਹੇ ਹੋ ਜੀ?
ਦੇਖੋ, ਜਿਹੜੀ ਇਹ ਸਰਕਾਰ ਹੈ ਉਹ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਕਿਉਂਕਿ ਗੰਨੇ ਦਾ ਰੇਟ ਜਿਹੜਾ ਵਧਾ ਕੇ ਅਨਾਉਂਸ ਕਰਨਾ ਹੁੰਦਾ, ਮਿੱਲਾਂ ਚਲਾਉਣ ਦੀ ਤਰੀਕ ਅਨਾਉਂਸ ਕਰਨੀ ਹੁੰਦੀ ਹੈ, ਔਰ ਗੰਨੇ ਦਾ ਬਕਾਇਆ ਜਿਹੜਾ ਪਿਛਲੇ ਸੀਜ਼ਨ ਦਾ ਉਹ ਸਾਰਾ ਬਕਾਇਆ ਪੜਾ, ਜਿਹੜਾ 61 ਰੁਪਏ 50 ਪੈਸੇ ਸੀ, ਉਹ ਅਜੇ ਤੱਕ ਦਿੱਤੇ ਨਹੀਂ। ਔਰ ਬਹੁਤ ਸਾਰਾ ਏਰੀਆ ਐਸਾ ਜਿਹਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਤੇ ਉੱਥੇ ਤੱਕ ਹਾਲ ਤੱਕ ਮੁਆਵਜ਼ਾ ਨਹੀਂ ਦਿੱਤਾ। ਸੋ ਇਹ ਅੱਜ ਦੀ ਕਾਲ ਸੀਗੀ। ਇਹ ਗੰਨਾ ਬੈਲਟ ਜਿੰਨੀ ਹੈਗੀ ਆ ਉਸ ਬੈਲਟ ਚੋਂ ਕਾਲ ਦਿੱਤੀ ਸੀ, ਪਰ ਇਹ ਸਾਥੀ ਸਾਡੇ ਮਾਝੇ ਚੋਂ ਵੀ ਸਾਡੀ ਸਪੋਰਟ ਕਰ ਰਹੇ ਨੇ। ਔਰ ਮੈਂ ਸਮਝਦਾ ਕਿਸਾਨ ਮਜ਼ਦੂਰ ਮੋਰਚਾ, SKM ਔਰ ਨਾਨ ਪੋਲੀਟੀਕਲ SKM, ਇਹਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਜਿਹੜੀ ਸ਼ਮੂਲੀਅਤ ਕੀਤੀ ਹੈ ਲਗਭਗ। ਔਰ ਇਹਦੇ ਵਿੱਚ ਸਾਡੀ ਮੰਗ ਹੈ ਕਿ 500 ਰੁਪਇਆ ਪ੍ਰਤੀ ਕੁਇੰਟਲ ਗੰਨੇ ਦਾ ਰੇਟ ਦਿੱਤਾ ਜਾਵੇ।
ਵੈਸੇ ਰੇਟ ਕੀ ਹੈਗਾ ਜੇ ਤੁਸੀਂ 500 ਦੀ ਡਿਮਾਂਡ ਕਰ ਰਹੇ ਹੋ? ਪਹਿਲਾਂ ਰੇਟ ਕੀ ਚੱਲ ਰਿਹਾ ਜੀ?
ਪਹਿਲਾਂ 401 ਰੁਪਇਆ ਪਿਛਲੇ ਸੀਜ਼ਨ ਦਾ। ਸੋ ਸਾਡਾ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਆ ਅਸੀਂ ਉਹ 500 ਰੁਪਇਆ ਹੈ। ਇਸ ਕਰਕੇ ਅਸੀਂ ਮੰਗਦੇ ਹਾਂ ਵੀ ਸਾਡੀ ਲਾਗਤ ਮੁੱਲ ਸਾਨੂੰ ਮਿਲਣਾ ਚਾਹੀਦਾ। ਪਰ ਇਹ ਸਰਕਾਰ ਜਿਹੜੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਹਰਿਆਣੇ ਨੇ ਕੁਝ ਪਾਏ ਨੇ, ਉਹ ਜਿਹੜੇ ਥੋੜੇ ਨੇ, ਪਰ ਉਹਨਾਂ ਨੇ ਪਾ ਕੇ ਅਨਾਉਂਸ ਕਰ ਦਿੱਤੇ ਨੇ, ਪਰ ਇਹ ਸਰਕਾਰ ਹਾਲੇ ਤੱਕਰ।
ਕੋਈ ਅਨਾਉਂਸ ਵੀ ਨਹੀਂ ਕਰ ਸਕੀ। ਇਸ ਕਰਕੇ ਅੱਜ ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਲਈ, ਕਿਉਂਕਿ 6 ਤਰੀਕ ਨੂੰ ਅਸੀਂ ਆਲਰੇਡੀ ਪੀਸੀ ਕੀਤੀ ਸੀ, 7 ਤਰੀਕ ਨੂੰ ਮੰਗ ਪੱਤਰ ਦਿੱਤੇ ਸੀ, ਅੱਜ ਦੇ ਰੋਸ ਮੁਜ਼ਾਹਰੇ ਆ, 21 ਨੂੰ ਫਿਰ ਹਾਈਵੇ ਤੇ ਚੜਾਂਗੇ।
ਅੱਛਾ, ਗੰਨਿਆਂ ਦੇ ਪੈਸੇ ਜਾਂ ਗੰਨੇ ਦੀ ਬਕਾਇਆ ਰਾਸ਼ੀ ਲਈ ਤੁਸੀਂ ਧਰਨਾ ਕਿਉਂ ਲਾਉਂਦੇ ਹੋ? ਤੁਹਾਨੂੰ ਧਰਨਾ ਕਿਉਂ ਲਾਉਣਾ ਪੈਂਦਾ ਹੈ? ਤੁਹਾਨੂੰ ਜਿਹੜੀ ਤੁਹਾਡੀ ਡਿਮਾਂਡ ਦੇ ਅਕੋਰਡਿੰਗ ਤੁਹਾਨੂੰ ਪੇ ਕਿਉਂ ਨਹੀਂ ਮਿਲਦਾ ਜੀ?
ਦੇਖੋ, ਇਹ ਸਰਕਾਰਾਂ ਦੀ ਨਲਾਇਕੀ ਹੈ, ਜਿਹੜੀਆਂ ਸਰਕਾਰਾਂ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੀਆਂ, ਲੋਕਾਂ ਨੂੰ ਗੁੰਮਰਾਹ ਕਰਦੀਆਂ। ਸੋ ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਇਹ ਗੁੰਮਰਾਹ ਕਰ ਰਹੀ, ਝੂਠ ਬੋਲ ਰਹੀ ਹੈ ਵੀ ਅਸੀਂ ਕਿਸਾਨ ਹਿਤੈਸ਼ੀ ਹਾਂ, ਜਦ ਕਿ 200 ਕਰੋੜ ਦੇ ਕਰੀਬ ਜਿਹੜਾ ਗੰਨਾ ਕਿਸਾਨਾਂ ਦਾ ਬਕਾਇਆ ਪਿਛਲੇ ਸੀਜ਼ਨ ਦਾ, ਉਹ ਦੇਣੇ ਵਾਲਾ ਖੜਾ ਹੈ। ਫਗਵਾੜਾ ਮਿਲ ਦਾ 27 ਕਰੋੜ ਖੜਾ ਹੈ 2021-22 ਸੀਜ਼ਨ ਦਾ।
ਇਹ ਕਿਉਂ ਖੜਾ ਹੈ ਜੀ? ਖਜ਼ਾਨਾ ਤਾਂ ਕਹਿੰਦੇ ਭਰਿਆ ਹੋਇਆ ਸਾਡੇ ਕੋਲ, ਅਸੀਂ ਕਹਿੰਦੇ ਖਜ਼ਾਨੇ ਦਾ ਨਾਂ ਨਹੀਂ ਲਿਆ ਵੀ ਸਾਡਾ ਖਜ਼ਾਨਾ ਖਾਲੀ ਹੈ। ਜੇ ਖਜ਼ਾਨਾ ਆਲਰੇਡੀ ਭਰਿਆ ਹੋਇਆ, ਫਿਰ ਤੁਹਾਨੂੰ ਕਿਉਂ ਨਹੀਂ ਭੁਗਤਾਨ ਕੀਤਾ ਜਾ ਰਿਹਾ ਜੀ?
ਦੇਖੋ, ਇਹ ਸਾਨੂੰ ਨਹੀਂ ਸਮਝ ਆ ਰਹੀ ਵੀ ਇਹ ਸਰਕਾਰ ਇੱਕ ਪਾਸੇ ਕਹਿੰਦੀ ਖਜ਼ਾਨਾ ਭਰਿਆ ਪਿਆ, ਪਰ ਨਾ ਤੇ ਜਿਹੜਾ ਹੜ੍ਹ ਪੀੜਤ ਏਰੀਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ, ਨਾ ਹੀ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਗੰਨੇ ਦਾ ਸਾਲ-ਸਾਲ ਹੋ ਗਿਆ ਫਸਲ ਵੇਚੀ ਨੂੰ, ਉਹ ਨਹੀਂ ਪੈਸੇ ਦਿੱਤੇ ਜਾ ਰਹੇ। ਸੋ ਇਸ ਕਰਕੇ ਇਹ ਬੜੀ ਤਰਾਸਦੀ ਹੈ ਭਈ ਜਿਹੜੇ ਪੈਸੇ ਆ ਉਹ ਕਿਸਾਨਾਂ ਦੇ ਆਪਣੀ ਫਸਲ ਵੇਚੀ ਹੋਈ ਦੇ ਸਮੇਂ ਸਿਰ ਉਹਨੂੰ ਨਹੀਂ ਮਿਲ ਰਹੇ। ਇੱਥੇ ਸਾਡੇ ਜਲੰਧਰ ਦਾ ਏਰੀਆ, ਜਿਹੜੀ ਬੇਈ ਦਾ ਏਰੀਆ, ਉਹਦੇ ਨਾਲ ਜਿੰਨੀ ਮਾਰ ਪਈ ਹੈ, ਉਹ ਸਾਰੀ ਮਾਰ ਦਾ ਜਿਹੜਾ ਸਰਵੇ ਵੀ ਕਰ ਲਿਆ, ਪਰ ਪੈਸਾ ਕੋਈ ਨਹੀਂ ਦਿੱਤਾ। ਸੋ ਇਹ ਸਰਕਾਰ ਗੁੰਮਰਾਹ ਕਰ ਰਹੀ ਹੈ, ਝੂਠ ਬੋਲ ਰਹੀ ਹੈ, ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਦੀ ਹੈ।
ਅੱਛਾ, ਹੁਣ ਤੁਹਾਡਾ ਐਕਸ਼ਨ ਕੀ ਹੈਗਾ? ਹੁਣ ਤੁਹਾਡੀਆਂ ਕੀ ਲੱਗਦਾ ਤੁਹਾਡੀਆਂ ਮੰਗਾਂ ਐ ਧਰਨਾ ਲਾ ਕੇ ਮੰਨੀਆਂ ਜਾਣਗੀਆਂ ਜੀ?
ਨਹੀਂ, ਅਸੀਂ ਹਾਈਵੇ ਤੇ ਚੜਾਂਗੇ ਹੁਣ।
ਕਦੋਂ?
ਹੁਣ ਟ੍ਰੇਨਾਂ ਵੀ ਰੋਕਾਂਗੇ ਫਿਰ। 21 ਤਰੀਕ ਨੂੰ ਨੈਸ਼ਨਲ ਹਾਈਵੇ ਬੰਦ ਹੋਏਗਾ ਜਲੰਧਰ।
ਤੇ ਦਿੱਲੀ ਵਾਲਾ ਰੂਟ ਬੰਦ ਹੋਊਗਾ ਜੀ? ਨੈਸ਼ਨਲ ਹਾਈਵੇ 44 ਦੀ ਗੱਲ ਕਰ ਰਹੇ ਹੋ ਜੀ?
ਬਿਲਕੁਲ, ਜਿਹੜਾ ਹੁਣ ਕਿ ਪਹਿਲਾਂ NH 1 ਹੁੰਦਾ ਸੀ, ਹੁਣ 44 ਹੈ। ਇਹ ਨੈਸ਼ਨਲ ਹਾਈਵੇ ਬੰਦ ਹੋਏਗਾ।
ਕਿੰਨੀ ਤਰੀਕ ਨੂੰ ਜੀ?
21 ਤਰੀਕ ਨੂੰ। ਆ ਗਈ 21, 2 ਦਿਨ ਬਾਕੀ ਨੇ।
2 ਦਿਨ ਬਾਅਦ ਕਿੱਥੇ ਧਰਨਾ ਲਾਉਂਗੇ? ਕਿਹੜੀ ਲੋਕੇਸ਼ਨ ਹੈ ਜੀ, ਕਿੱਥੇ?
ਦੇਖੋ, ਥੋੜੀ ਦੇਰ 'ਚ ਸਾਡਾ ਤੈਅ ਹੋ ਜਾਣਾ। ਉਹ ਕੁਝ ਵੀ ਪੁਆਇੰਟ ਹੋ ਸਕਦਾ, ਧੰਨੋਵਾਲੀ ਹੋ ਸਕਦਾ, ਫਗਵਾੜਾ ਹੋ ਸਕਦਾ, ਪਰ ਇਹ ਨੈਸ਼ਨਲ ਹਾਈਵੇ ਬੰਦ ਹੋਏਗਾ।
ਮਤਲਬ ਦਿੱਲੀ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਆ ਸਕਦੀ ਹੈ ਜੀ?
ਬਿਲਕੁਲ ਬਿਲਕੁਲ, ਅਸੀਂ ਦੇਖੋ ਉਹਨਾਂ ਲੋਕਾਂ ਕੋਲੋਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ ਕਿ ਅਸੀਂ ਭਾਈ ਸਾਨੂੰ ਹੁਣ ਤੁਸੀਂ ਦੋਸ਼ੀ ਨਾ ਬਣਾਓ। ਅਸੀਂ 6 ਤਰੀਕ ਦਾ ਸਰਕਾਰ ਨੂੰ ਕਹਿ ਰਹੇ ਹਾਂ ਔਰ ਉਸ ਤੋਂ ਬਾਅਦ ਭਈ 7 ਤਰੀਕ ਨੂੰ ਮੰਗ ਪੱਤਰ ਵੀ ਦਿੱਤੇ ਆ, ਅੱਜ ਰੋਸ ਮੁਜ਼ਾਹਰੇ ਕੀਤੇ ਆ, ਪਰ ਸਰਕਾਰ ਵੱਲੋਂ ਹਲੇ ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ। ਇਸ ਕਰਕੇ ਮੈਂ ਸਮਝਦਾ ਭਈ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਕੋਈ ਗੱਲਬਾਤ ਨਹੀਂ ਕਰ ਰਹੀ, ਕੋਈ ਰੇਟ ਨਹੀਂ ਵਧਾ ਰਹੀ, ਕੋਈ ਬਕਾਇਆ ਨਹੀਂ ਪਾ ਰਹੀ, ਕੋਈ ਮੁਆਵਜ਼ਾ ਨਹੀਂ ਦੇ ਰਹੀ ਤੇ ਚੁੱਪ ਕਰਕੇ ਸੁੱਤੇ ਪਏ ਨੇ।
ਨੈਸ਼ਨਲ ਹਾਈਵੇ ਜਾਮ ਕਰਕੇ, ਨੈਸ਼ਨਲ ਹਾਈਵੇ ਜਾਮ ਕਰਕੇ ਸਰਕਾਰ ਨੀਂਦ 'ਚ ਜਿਹੜੀ ਹੈਗੀ, ਤੁਸੀਂ ਕੁੰਭਕਰਨ ਦੀ ਨੀਂਦ ਦੀ ਗੱਲ ਕਰ ਰਹੇ ਹੋ, ਉੱਠ ਜੂਗੀ ਸਰਕਾਰ ਜੀ?
ਫਿਰ ਹੋਰ ਰਸਤਾ ਕੀ ਹੈ ਪ੍ਰੋਟੈਸਟ ਦੇ ਵਿੱਚ? ਜਦੋਂ ਸਰਕਾਰ ਸਾਡੀ ਸੁਣੇ ਨਾ, ਫਿਰ ਟ੍ਰੇਨਾਂ ਨੂੰ ਜਾਮ ਕਰੀਏ, ਹਾਈਵੇ ਜਾਮ ਕਰੀਏ। ਦੱਸੋ ਲੋਕਤੰਤਰ 'ਚ ਹੋਰ ਕੀ ਹੈ?
ਅਸੀਂ ਪ੍ਰੋਟੈਸਟ ਕਰਦੇ ਆਂ ਔਰ ਪ੍ਰੋਟੈਸਟ ਕਰਨ ਤੋਂ ਬਾਅਦ ਜੇ ਸਰਕਾਰ ਪੀਸਫੁਲੀ ਪ੍ਰੋਟੈਸਟ ਕਰਦੇ ਆ, ਅਸੀਂ ਡੀਸੀ ਦਫ਼ਤਰਾਂ ਮੂਹਰੇ ਬਹਿੰਦੇ ਆ, ਮੰਗ ਪੱਤਰ ਦਿੰਦੇ ਆ, ਫੇਰ ਨਾ ਸੁਣੇ, ਫਿਰ ਰਸਤਾ ਕੀ ਹੈ?
ਅੱਛਾ, ਆਮ ਲੋਕਾਂ ਦਾ ਕੀ ਕਸੂਰ ਹੈ ਜੀ? ਬਹੁਤ ਸਾਰੇ ਆਮ ਲੋਕ ਵੀ ਤੁਹਾਨੂੰ ਦੇਖ ਰਹੇ ਹੋਣਗੇ, ਕਿਸਾਨ ਵੀਰ ਵੀ ਦੇਖ ਰਹੇ ਹੋਣਗੇ, ਫਿਰ ਆਮ ਲੋਕਾਂ ਦਾ ਕੀ ਕਸੂਰ ਹੈ? ਨੈਸ਼ਨਲ ਹਾਈਵੇ ਜਾਮ ਕਰਕੇ ਤੁਹਾਡੀਆਂ ਮੰਗਾਂ ਕਿਵੇਂ ਹੱਲ ਹੋ ਜਾਣਗੀਆਂ ਜੀ?
ਨਹੀਂ, ਆਮ ਲੋਕ ਵੀ ਸਰਕਾਰ ਤੇ ਪ੍ਰੈਸ਼ਰ ਪਾਉਣ ਵੀ ਭਾਈ ਕਿਉਂ ਨਹੀਂ ਤੁਸੀਂ ਮੰਨਦੇ ਉਹਨਾਂ ਦੀਆਂ ਮੰਗਾਂ, ਰਸਤਾ ਕੀ ਹੈ? ਤੁਸੀਂ ਦੇਖੋ ਨਾ, ਰਸਤਾ ਕੀ ਹੈ? ਜਦੋਂ ਸਰਕਾਰ ਸ਼ਾਂਤੀਪੂਰਵਕ ਮੰਗ ਪੱਤਰ ਦਿੱਤੇ, ਸ਼ਾਂਤੀਪੂਰਵਕ ਅਸੀਂ ਪੀਸੀ ਕੀਤੀ, ਸ਼ਾਂਤੀਪੂਰਵਕ ਅੱਜ ਬੈਠੇ ਆ, ਤੇ ਫੇਰ ਵੀ ਨਹੀਂ ਸਰਕਾਰ ਸੁਣਦੀ, ਤੇ ਫਿਰ ਰਸਤਾ ਕੀ ਰਹਿ ਜਾਂਦਾ ਸਾਡੇ ਕੋਲ? ਫਿਰ ਇਹੀ ਰਸਤਾ ਹੈ ਵੀ ਹਾਈਵੇ ਜਾਮ ਕਰੀਏ, ਟ੍ਰੇਨਾਂ ਜਾਮ ਕਰੀਏ।
ਇਹ ਪੱਕਾ ਹੀ ਜਾਮ ਲਾਉਂਗੇ, ਪੱਕਾ ਮੋਰਚਾ ਲਾਉਂਗੇ ਨੈਸ਼ਨਲ ਹਾਈਵੇ ਤੇ?
ਮੋਰਚਾ ਲੱਗੇਗਾ ਹਾਈਵੇ ਤੇ।
ਪੱਕਾ ਤਰੀਕ ਨੂੰ ਜੀ ਇੱਕ ਵਾਰ ਐਕਸਪਲੇਨ ਕਰ ਦਿਓ।
21 ਨਵੰਬਰ ਨੂੰ 2025, 21 ਨਵੰਬਰ ਜਿਹੜਾ ਹਾਈਵੇ ਜਾਮ ਹੋਏ।
ਪੱਕਾ ਜੀ, ਪੱਕਾ ਮੋਰਚਾ?
ਪੱਕਾ ਮੋਰਚਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਮਨਜੀਤ ਸਿੰਘ ਰਾਏ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਅੱਜ ਇੱਥੇ ਇਹਨਾਂ ਵੱਲੋਂ ਇਕੱਤਰਤਾ ਕੀਤੀ ਗਈ ਹੈ। ਇਹਨਾਂ ਦਾ ਇਹ ਕਹਿਣਾ ਵੀ ਭਾਈ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਆਉਣ ਵਾਲੀ 21 ਤਰੀਕ ਨੂੰ, 21 ਨਵੰਬਰ ਨੂੰ ਇਹ ਨੈਸ਼ਨਲ ਹਾਈਵੇ ਜਾਮ ਕਰਨਗੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕੀ ਸਰਕਾਰ ਨਾਲ ਕੁਝ ਗੱਲਾਂ ਤੇ ਜਾਂ ਇਹਨਾਂ ਦੀਆਂ ਮੰਗਾਂ ਤੇ ਇਹਨਾਂ ਦੀ ਕੋਈ ਸਹਿਮਤੀ ਬਣਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਕੋਈ ਹੋਰ ਐਕਸ਼ਨ ਉਲੀਕਿਆ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।